ਦੋ ਮਿੰਟ ਪਹਿਲਾਂ ਆਪਣਾ ਸਾਰੇ ਕੰਮ ਡਨ ਹੋ ਗਿਆ। ਸ਼ਾਪਰ ਵਾਲੇ, ਪ੍ਰੀ ਟ੍ਰਿਪ ਵਾਲੇ ਚੱਪਲਾਂ ਪਾ ਕੇ ਡੋਰ ਬੰਦ ਕਰੀ ਜਾਂਦੇ ਟ੍ਰੇਲਰ ਦੇ। ਹਾਰਟ ਚੋਂ ਬਈ ਇਹ ਕਰਤੂਤਾਂ ਤੋਂ ਜਿੰਨੇ ਕਿ ਸਖਤ ਹੋਏ ਵੇ ਆ ਨਾ, ਹਟਦੇ ਹੀ ਨਹੀਂ ਸੀ। ਮੈਂ ਤਾਂ ਕਰਕੇ ਵਿਚਾਲੇ ਚਲਾਈ ਜਾਂਦਾ ਤੇ ਆਹ ਦੇਖੋ ਮਗਰ ਉਵੇਂ ਹੀ ਤੁਰੇ ਆਉਂਦੇ ਆ, ਪਤਾ ਨਹੀਂ ਕਾਹਤੋਂ ਨਹੀਂ ਅਕਲ ਆਉਂਦੀ। ਸਮਥਿੰਗ ਰੋਂਗ ਤੇ ਉਹਦੇ ਗਾਲ ਹੀ ਪੈ ਗਈ ਕੰਜਰ ਦੀ। ਉਹ ਤਾਂ ਬਾਬੇ ਮੈਂ ਕਿਹਾ ਹੋਰ ਦੱਸ, ਉਹਦਾ ਗਲ ਨੂੰ ਪੈ ਗਈ ਉੱਥੇ। ਉਹ ਤੁਰ ਗਈ ਸੀ ਉੱਥੋਂ, ਕੱਲੀ ਚੱਕ ਲਈ ਆ ਲੁੱਕ। ਆਹ ਦੇਖੋ ਇੱਥੋਂ, ਇੱਥੇ ਨਹੀਂ ਪਾਈ, ਜਿਹੜੀ ਉੱਧਰ ਪਿਘਲ ਕੇ ਜਾ ਗਈ ਸੀ ਉਹ ਚੱਕਤੀ ਕੱਲੀ ਵਾਲਿਆਂ ਨੇ। ਨਾਲੇ ਉਹਨੂੰ ਰਿਪੇਅਰ ਤਾਂ ਕਰੋ। ਆਹ ਦੇਖ ਜਾਂਦੇ ਹੈਗੇ, ਕਹਿੰਦੇ ਤੁਸੀਂ ਬੇਵਕੂਫ ਹੋ ਜਿਹੜੇ ਰਾਈਟ ਲਾਈਨ 'ਚ ਖੜੇ ਹੋ। ਯਾਰ ਕੀ ਕਸੂਰ ਆ ਇਹ ਬੰਦਿਆਂ ਦਾ ਹਨਾ, ਦੋ ਦੋ ਘੰਟੇ ਚਾਰ ਚਾਰ ਆਈਂ ਖੜੇ ਰਹਿਣਾ, ਜਮਾ ਸਟਾਪ ਹੋਏ ਵੇ ਟਰੱਕ। ਦੋ ਘੰਟੇ ਤਾਂ ਪੱਕੇ, ਕਈ ਵਾਰੀ ਕਹਿੰਦੇ ਚਾਰ ਚਾਰ ਘੰਟੇ ਵੀ ਲੱਗ ਜਾਂਦੇ। ਮੈਂ ਕਹਿੰਦਾ ਆਪਾਂ ਤਾਂ ਨਹੀਂ ਇੱਧਰੋਂ ਐਂਟਰ ਹੋਏ। ਜਮਾ ਪੂਰਾ ਪੂਰਾ ਬਾਈ ਟ੍ਰੇਲਰ ਆਉਂਦਾ ਪਿੱਛੇ ਖੇਤਾਂ ਉਖਲੀ 'ਚ ਵੱਜ ਕੇ ਆਹ ਡਲੇ ਬੁੜਕਣਗੇ ਤੇ ਸ਼ੀਸ਼ੇ ਹੀ ਭੰਨਣਗੇ। ਤੇ ਜੇ ਮਾਮੇ ਨੇ ਇਹ ਚੀਜ਼ ਦੇਖ ਲਈ ਨਾ, ਇਹਦੀ ਟਿਕਟ ਆ ਮੈਂ ਅੱਗੇ। ਹਾਂ ਜਾਗਦੀਆਂ ਨਾ ਲਾਈਟਾਂ, ਔਰ ਅਸੀਂ ਨਹੀਂ ਜਾਣਾ। ਐਵੇਂ ਉੱਥੇ ਰਾਸ਼ ਲਾ ਕੇ ਬਹਿ ਜਾਂਦੇ ਆ ਯਾਰ ਬਿਨਾਂ ਗੱਲ ਤੋਂ। ਬਹੁਤ ਕੰਮ ਦੀ ਚੀਜ਼ ਹੈਗੀ, ਮੇਰੇ ਕੋਲੇ ਹੈਗਾ ਵੀ ਆ। ਇਹਦੇ ਨਾਲ ਤੁਸੀਂ ਦੇਖੋ ਕਿੰਨੇ ਤਰ੍ਹਾਂ ਦੀਆਂ ਤਾਰਾਂ ਛਿੱਲ। ਕੋਈ ਕੋਲ ਕੰਮ ਹੈ ਨਹੀਂ, ਇਹਨਾਂ ਕੋਲੇ ਬੰਦੇ ਹੈ ਨਹੀਂ, ਇਹਨਾਂ ਨੂੰ ਆਦੇ ਭਾਲੂਆਂ ਦੇ ਕੱਪੜੇ ਪਾਉਣੇ ਪੈ ਗਏ ਆ ਅੱਜ। ਯਾਰ ਮੈਨੂੰ ਇੱਕ ਰਾਏ ਦਿਓ, ਮੈਂ ਮੁੱਦੇ ਤੇ ਗੱਲ ਕਰਨੀ ਆ। ਉਹ ਮੁੱਦਾ ਥੋੜਾ ਜਿਹਾ ਡੇਂਜਰ ਆ ਵੀ ਕਈਆਂ ਨੂੰ ਮਿਰਚਾਂ ਵੀ ਲੱਗਣੀਆਂ ਉਹ ਚੀਜ਼ ਦੀਆਂ। ਤੇ ਤੁਸੀਂ ਕਰੋ ਆਹ ਚੋਬਰ ਨੂੰ ਸਪੋਰਟ, ਸਬਸਕ੍ਰਾਈਬ, ਫੋਲੋ ਹਨਾ, ਲਾਈਕ, ਸ਼ੇਅਰ, ਬੈਲ ਆਈਕਨ ਵੀਰ ਬਣ ਕੇ ਸਾਰਾ ਕੁਝ ਹੀ ਨੱਪ ਦੋ, ਚੱਕ ਦੋ ਫੱਟਾ। ਹਾਂਜੀ, ਕਿਆ ਹਾਲ ਚਾਲ ਆ ਸੰਗਤੇ? ਔਰ ਸਾਰੇ ਚੜ੍ਹਦੀ ਕਲਾ ਚ। ਲੈ ਵੀ ਸੁਬਾਹ ਸੁਬਾਹ ਆਪਾਂ ਤਾਂ ਲੈ ਆਏ ਆ ਸ਼ਾਵਰ ਉੱਠਣ ਸਾਰ। ਇਹਦੇ ਦੋ ਫਾਇਦੇ ਹੁੰਦੇ ਆ ਸ਼ਾਵਰ ਸੁਬਾਹ ਲੈਣ ਦੇ। ਇੱਕ ਤਾਂ ਮੰਨ ਲਓ ਆਪਾਂ ਰਾਹ 'ਚ ਰੁੱਕ ਕੇ ਲੈਂਦੇ ਤਾਂ ਬੁੱਕ ਖਰਾਬ ਹੁੰਦੀ, ਟਾਈਮ ਖਰਾਬ ਹੁੰਦਾ। ਹੁਣ ਆਪਾਂ ਸਲੀਪ 'ਚ ਹੀ ਉੱਠ ਖੜੇ ਸੀ ਵੀ ਪਹਿਲਾਂ ਤੇ ਆਪਦਾ ਸ਼ਾਵਰ ਲੈ ਆਏ ਤੇ ਨਾ ਬੁੱਕ ਦਾ ਹੋਰ ਚੱਕਰ ਨਾ ਹੋਰ। ਇਹ ਨੰਬਰ ਦੋ ਤੇ ਹੁਣ ਇਹ ਤੇ ਰੁਕਿਆ ਸੀ ਮੈਂ ਪਾਇਲਟ ਤੇ ਲਾਸਟ ਟਾਈਮ ਵਾਲੇ ਤੇ, ਉਹ ਪਿਛਲੇ ਤੇ ਨਹੀਂ ਚੱਕਰ ਪੈ ਗਿਆ ਤੇ ਉਹ ਪਾਣੀ ਬੜਾ ਗੰਦਾ ਸੀ ਉਹਦਾ, ਤਾਂ ਕਰਕੇ ਨਹੀਂ ਉੱਤੇ ਜਾਈਦਾ ਹੁਣ। ਇਹਦੀਆਂ ਚੀਕਾਂ ਨਹੀਂ ਕੱਲ੍ਹ ਦੀਆਂ ਬੰਦ ਹੋਊਗੀਆਂ, ਬਸ ਬੁੱਕ ਵੀ ਚੱਲਣ ਵਾਲੀ ਹੋਊਗੀ। ਕਿਉਂਕਿ ਯਾਰ ਉਹ ਲਾਭ ਤੇ ਜਦੋਂ ਸ਼ਾਵਰ ਲੈ ਲੈਂਦੇ ਆ ਨਾ, ਬਹੁਤ ਭੈੜੀ ਹੁੰਦੀ ਆ। ਉਸ ਤੋਂ ਬਾਅਦ ਨਾ ਸਾਰੇ ਵਾਲ ਵੂਲ ਦੁਖਣ ਲੱਗ ਜਾਂਦੇ ਆ। ਉਹਦਾ ਉਦਾਂ ਦਾ ਪਾਣੀ ਆ ਜਿਵੇਂ ਆਪਾਂ ਨੂੰ ਆਪਣੇ ਇੰਡੀਆ 'ਚ ਵੀ ਨਹੀਂ ਹੁੰਦਾ ਵੀ ਸ਼ਾਵਰ ਲੈ ਲਿਆ ਤੇ ਆਪਾਂ ਨੂੰ ਇਹ ਲੱਗੀ ਜਾਂਦਾ ਹੁੰਦਾ ਵੀ ਸਾਬਣ ਨਹੀਂ ਲਹਿ ਰਹੀ ਪਿੰਡੇ ਤੋਂ ਹਨਾ। ਉਹ ਚੀਜ਼ ਆ। ਇੱਕ ਤਾਂ ਮਿਸ਼ੀਗਨ ਵਾਲੇ ਦਾ ਤੇ ਇੱਕ ਹੈਗਾ ਇੱਧਰਲਿਆਂ ਦਾ ਦੱਸਦਾ ਤੇ ਇੱਕ ਕਿੱਥੇ ਆ ਜਿਹੜਾ ਗੈਰੀ ਵਾਲੇ ਦਾ। ਹੁਣ ਮੈਂ ਪਿਛਲੇ ਗੇੜੇ ਦਾ ਤਾਂ ਨਹੀਂ ਇੱਥੇ ਆ ਕੇ ਖੜਨ ਲੱਗ ਗਿਆ, ਫਿਰ ਮੈਂ ਜ਼ਰੂਰੀ ਆਪਾਂ ਉੱਥੇ ਉਹ ਕਰਨਾ।
ਆ ਇਹਦਾ ਪਾਣੀ ਪੂਣੀ ਬਹੁਤ ਵਧੀਆ ਤੇ ਧੰਨਵਾਦ ਜਾਂਦਾ ਇਹਦਾ ਅੱਜ ਦਾ ਮਨਪ੍ਰੀਤ ਨੂੰ, ਬਾਈਜ਼ਨ ਮਨਪ੍ਰੀਤ ਸਿੰਘ ਬਚੀ ਨੂੰ, ਕਿਉਂਕਿ ਵੀਰੇ ਉਹਦਾ ਪੁਆਇੰਟ ਕਾਰਡ ਤੋਂ ਸ਼ਾਵਰ ਲੈ ਕੇ ਜਾ ਰਹੇ ਆ। ਇਹ ਤੋਂ ਪਹਿਲਾਂ ਜਹਾਨ ਦੇ ਹੁੰਦੇ ਸੀ, ਹੁਣ ਉਹਦੇ ਆ। All good. ਮੇਰੇ ਨਾ ਯਾਰ ਕੈਮਰੇ ਨੂੰ ਪ੍ਰੋਬਲਮ ਆ ਗਈ ਆ GoPro ਨੂੰ, ਉਹਦੇ ਜੋ ਵੀਡੀਓ ਬਣਾਉਣੇ ਆ ਤਾਂ ਹੀ ਕੱਲ ਵਲੌਗ ਨਹੀਂ ਪਿਆ। ਉਹ ਥੋੜੀ ਜਿਹੀ ਬਾਅਦ ਉਦੋਂ ਬਾਅਦ ਆਵਾਜ਼ ਹੀ ਬੰਦ ਕਰ ਦਿੰਦਾ, ਪਤਾ ਨਹੀਂ ਕੀ ਚੱਕਰ ਹੋਇਆ। ਜਾਂਦੀ ਜਾਂਦੀ ਬੱਲੀ ਬੱਲੀ। ਭਾਈ ਰਾਤ ਨੀਂਦ ਬਹੁਤ ਸੋਹਣੀ ਆਈ, ਥੋੜੀ ਥੋੜੀ ਠੰਡ ਜਿਹੀ ਸੀਗੀ ਤੇ ਨਜ਼ਾਰਾ ਹੀ ਆ ਗਿਆ ਸੌਣ ਦਾ। ਤੇ ਤੁਸੀਂ ਕਰੋ ਆਹ ਚੋਬਰ ਨੂੰ ਸਪੋਰਟ, ਸਬਸਕ੍ਰਾਈਬ, ਫੋਲੋ ਹਨਾ, ਲਾਈਕ, ਸ਼ੇਅਰ, ਬੈਲ ਆਈਕਨ ਵੀਰ ਬਣ ਕੇ ਸਾਰਾ ਕੁਝ ਹੀ ਨੱਪ ਦੋ, ਚੱਕ ਦੋ ਫੱਟਾ। ਨੌ ਵਜ ਨੌ ਘੰਟੇ ਅਠਵੰਜਾ ਮਿੰਟ ਹੋ ਗਏ। ਦੋ ਮਿੰਟ ਪਹਿਲਾਂ ਆਪਣਾ ਸਾਰੇ ਕੰਮ ਡਨ ਹੋ ਗਿਆ, ਸ਼ਾਵਰ ਵਾਲੇ, ਪ੍ਰੀ ਟ੍ਰਿਪ ਵਾਲੇ। ਇਹ ਫਾਇਦਾ ਹੈਗਾ ਜੇ ਤੁਹਾਨੂੰ ਜਿੱਥੇ ਰੁਕਿਆ ਉੱਥੇ ਸ਼ਾਵਰ ਮਿਲ ਜੇ ਨਾ ਸੁਬਾਹ ਸੁਬਾਹ, ਤੇ ਬਾਕੀ ਉਵੇਂ ਭਾਵੇਂ ਬੰਦਾ ਫਰੈਸ਼ ਹੋ ਜਾਂਦਾ ਨਾ, ਦਿਮਾਗ ਨੂੰ ਸੈੱਟ ਹੋ ਜਾਂਦਾ ਸ਼ਾਵਰ ਲੈ ਕੇ। ਅੱਜ ਨਾ ਮੈਂ ਆ ਚੱਪਲਾਂ ਪਾ ਕੇ ਜਾ ਵੜਿਆ ਸਲੀਪਰ ਜੇ ਸ਼ਾਵਰ ਲੈਣ। ਮੈਂ ਭੈਣ ਹੀ ਦੇਖੀ ਆਸੇ ਪਾਸੇ ਕੋਈ ਵੀਡੀਓ ਤਾਂ ਨਹੀਂ ਬਣਾਈ ਜਾਂਦਾ ਚੱਪਲੀ ਗੈਂਗ। ਹੁਣ ਸ਼ਾਵਰ ਲੈਣ ਜਾਣਾ ਸੀ ਉੱਥੇ ਤਾਂ ਚੱਪਲਾਂ ਪਾ ਹੀ ਸਕਦੇ ਆਂਗੇ ਆਪਾਂ, ਕਿਹੜਾ ਕੋਈ ਕੰਮ ਕਰਨ ਲੱਗੇ ਸੀ। ਮੈਂ ਕੋਈ ਵੀਡੀਓ ਬਣਾ ਕੇ ਨਾ ਕਹਦੇ ਵੀ ਚੱਪਲੀ ਗੈਂਗ ਆ ਗਿਆ। ਇਹ ਕੱਲ ਇੱਕ ਨੇ ਪਾਈ ਵੀ ਸੀ, ਕਹਿੰਦਾ ਚੱਪਲੀ ਗੈਂਗ ਦਾ ਨਵਾਂ ਮੈਂਬਰ ਉਹ ਕਿਸੇ ਮੁੰਡੇ ਨੇ ਮੈਨੂੰ ਲੱਗਦਾ ਚੱਪਲਾਂ ਚੁੱਪਲਾਂ ਪਾ ਕੇ, ਉਹ ਟ੍ਰੇਲਰ ਆ ਉਹ ਤਾਂ ਗਲਤ ਸੀਗਾ, ਸ਼ਿੱਪਰ ਦਾ ਹੀ ਸੀਗਾ, ਤੇ ਚੱਪਲਾਂ ਪਾ ਕੇ ਡੋਰ ਬੰਦ ਕਰੀ ਜਾਂਦਾ ਟ੍ਰੇਲਰ ਦੇ। ਹਾਰਟ ਚੋਂ ਬਈ ਇਹ ਕਰਤੂਤਾਂ ਤੋਂ ਜਿੰਨੇ ਕਿ ਸਖਤ ਹੋਏ ਵੇ ਆ ਨਾ, ਸੁਧਰ ਜੋ। ਨਹੀਂ ਸੇਫਟੀ ਸ਼ੂ ਪਾਉਣੇ ਦੂਜੇ ਹੀ ਪਾ ਲਓ, ਮੈਂ ਕਿਹੜਾ ਸੇਫਟੀ ਸ਼ੂ ਹੀ ਪਾਉਣਾ ਹਰ ਵਕਤ, ਕੋਈ ਵੀ ਦੂਜੇ ਹੀ ਪਾ ਲਓ, ਪਰ ਇਦਾਂ ਨਾ ਕਰੋ, ਧੱਕਾ ਨਾ ਕਰੋ ਵੀਰ ਜੀ। ਇੱਕ ਮਿੰਟ ਰਹਿ ਗਿਆ ਫਿਰ ਔਨ ਡਿਊਟੀ ਪਾਉਣੇ ਆ। ਨਾਲੇ ਪਤਾ ਵੀ ਆ ਰਾਈਟ ਲਾਈਨ ਬੰਦ ਹੁੰਦੀ ਆ ਨਾ, ਹਟਦੇ ਹੀ ਨਹੀਂ ਸੀ, ਮੈਂ ਤਾਂ ਕਰਕੇ ਵਿਚਾਲੇ ਚਲਾਈ ਜਾਂਦਾ। ਤੇ ਆ ਦੇਖੋ ਮਗਰ ਉਵੇਂ ਹੀ ਤੁਰੇ ਆਉਂਦੇ ਆ, ਪਤਾ ਨਹੀਂ ਕਾਹਤੋਂ ਨਹੀਂ ਅਕਲ ਆਉਂਦੀ। ਰੌਲਾ ਕੀ ਆ, ਮੁੜ ਕੇ ਜਮਾਂ ਹੀ ਸਟਾਪ ਹੋ ਜਾਂਦੀ ਆ ਬਾਈ ਲੈਫਟ ਲਾਈਨ, ਕਿਉਂਕਿ ਰਾਈਟ ਵਿੱਚ ਦੀ ਆ ਮੂਹਰੇ ਵੜੀ ਜਾਂਦੇ ਆਗੇ। ਚੱਲ ਮੰਨਿਆ ਇੱਕ ਅੱਧਾ ਆ ਗਿਆ ਬੰਦਾ ਲਾਂਘਾ ਵੀ ਦੇ ਦਿੰਦਾ ਹਨਾ। ਨਾਲੇ ਇਹ ਨਹੀਂ ਵੀ ਪਿੱਛੇ ਸਾਈਨ ਨਿਕਲੋ, ਦੋ ਕਿਲੋਮੀਟਰ ਤੋਂ ਤਾਂ ਸਾਈਨ ਲੱਗੇ ਵੇ ਆ, ਪਰ ਇਹਨਾਂ ਨੂੰ ਆਈਂ ਲੋਟ ਕਰਨਾ ਪੈਂਦਾ ਵਿਚਾਲੇ ਕਰਕੇ। ਹੁਣ ਤੁਰਿਆ ਉਹ ਮਗਰ ਰੰਤੇ ਰੰਤੇ। ਹੁਣ ਉਹ ਅੱਗੇ ਵੀ ਇਹੀ ਕੁਛ ਹੋਈ ਜਾਂਦਾ। ਉਹ ਦੇਖੋ ਤੁਹਾਨੂੰ ਦਿਖਾਵਾਂ, ਉੱਥੇ ਕੀ ਆ, ਉਹ ਵੜੀ ਜਾਂਦੇ। ਚਲੋ ਤਾਂ ਐਗਜ਼ਿਟ ਆ, ਉਹਨਾਂ ਨੇ ਤਾਂ ਆਉਣਾ ਹੀ ਆਉਣਾਗਾ। ਈਮੇਲ ਤਾਂ ਇਹਨਾਂ ਨੂੰ ਭੇਜਤੀ ਆਪਾਂ ਜਿਹੜਾ ਪ੍ਰਿੰਟ ਆਊਟ ਕਢਾਉਣਾ, ਦੇ ਅੰਦਰ ਪਹੁੰਚ ਗਈ ਹੋਵੇ ਉਹਦੇ ਕਹਿਣ ਨੂੰ।
ਇੱਥੇ ਲਾਭ ਤੇ ਰੁਕਿਆ ਸੀਗਾ, ਨਾਲ ਤਾਂ ਮੈਂ ਕਿਹਾ ਚੱਲ ਸ਼ੀਸ਼ੇ ਸ਼ੂਸ਼ੇ ਸਾਫ਼ ਕਰ ਲਗੇ, ਕਿਉਂਕਿ ਇੱਥੋਂ ਸਾਰਾ ਤੀਹ ਤੀਹ ਚਾਲੀ ਕਿਲੋਮੀਟਰ ਰਹਿ ਗਿਆ ਬਾਰਡਰ, ਆਪਾਂ ਨੂੰ ਸਾਰਨੀ ਆ। ਇਹ ਕੀ ਕਰਦੀ ਆ ਓਏ? ਉਹ ਖਰਾਬ ਆ ਪੰਪ, ਉਹ ਬੰਦ ਕਰਨ ਆਈ ਆ ਮੈਨੂੰ ਲੱਗਦਾ। ਮੈਂ ਵੀ ਕੌਫੀ ਚੱਕ ਲਿਆਂਦੀ, ਨਾਲ ਲਿਆਂਦਾ ਆਪਾਂ ਨਿੱਕਾ ਜਿਹਾ ਰੈਪ ਐ ਇੱਥੇ ਜਿਹੜਾ ਪਹਿਲਾਂ ਖਾਂਦੇ ਹੁੰਦੇ ਸੀ। ਆ ਦੇਖੋ, ਗੋਰਾ ਆਪਦੀ ਪੂਰੀ ਫੈਮਿਲੀ ਨਾਲ ਹੀ ਟਰੱਕ ਤੇ ਫਿਰਦਾਗਾ। ਇੱਥੇ ਨਹੀਂ ਬਾਹਰ ਜਿਹੜੀ ਗੋਰੀ ਫਿਰਦੀ, ਉਹਨੂੰ ਅੰਦਰ ਜਾ ਕੇ ਕੋਈ ਦੱਸਣ ਲੱਗਿਆ ਇੱਕ ਸਮਥਿੰਗ ਰੋਂਗ ਤੇ ਉਹਦੇ ਗਲ ਹੀ ਪੈ ਗਈ ਕੰਜਰ ਦੀ ਉਹ ਤਾਂ ਬਾਬੇ। ਮੈਂ ਕਿਹਾ ਹੋਰ ਦੱਸ, ਉਹ ਗਲ ਨੂੰ ਪੈ ਗਈ ਉੱਥੇ ਉਹ। ਆਜੋ ਮਿੱਤਰੋ, ਕਾਫੀ ਪਿਆ ਦਈਏ ਤੁਹਾਨੂੰ। ਓਕੇ ਆ। ਆ ਦੂਜੀ ਸਾਈਡ ਸਾਰਾ ਬ੍ਰਿਜ ਭਰ ਗਿਆ ਗਾ, ਇੱਧਰਲਾ ਤਾਂ ਖਾਲੀ ਹੈ, ਸ਼ੁਕਰ ਆ। ਹੁਣ ਦੇਖ, ਹੁਣ ਲੈਫਟ ਲਾਈਨ 'ਚ ਫਾਸਟ ਕਾਰਡ ਵਾਲੀ 'ਚ ਕੋਈ ਨਹੀਂ ਨਾ ਜਾਂਦਾ, ਕਿਉਂਕਿ ਇਹ ਲਾਈਨ ਤੁਰੀ ਜਾਂਦੀ ਹੈ ਤੇ ਉਹ ਉੱਥੇ ਜਾ ਕੇ ਖੜ ਗਈ ਐ ਵੀ, ਤੇ ਉੱਥੇ ਦੇਖੀ ਆਹੀ ਬੰਦੇ ਤੇ ਉੱਧਰ ਜਾ ਵੜਨਗੇ ਵਿੱਚੋਂ ਨਿਕਲ ਨਿਕਲ। ਮੇਰੇ ਮਗਰਲਾ ਟਰੱਕ ਹੈ, ਪੱਕਾ ਜਾਊਗਾ, ਤੁਹਾਨੂੰ ਮੈਂ ਦੱਸਤਾ। ਤੇ ਪਾਣੀ ਦੇਖੋ ਬਾਬੇ, ਨੀਲਾ ਨੀਲਾ। ਆਹ ਦੇਖੋ, ਆਹ ਰੋਡ ਕਰਤੀ ਨਾ ਸੈੱਟ, ਜਿਹੜੇ ਦੀ ਮੈਂ ਪਿਛਲੀ ਵਾਰੀ ਗੱਲ ਕਰਦਾ ਸੀਗਾ। ਪਤਾ ਕੀ ਕੀਤਾ ਇਹਨਾਂ ਨੇ? ਜਿਹੜੀ ਸਾਈਡਾਂ ਤੇ ਤੁਰ ਗਈ ਸੀ, ਉੱਥੋਂ ਕੱਲੀ ਚੱਕ ਲਈ ਆ ਲੁੱਕ। ਆਹ ਦੇਖੋ, ਇੱਥੋਂ ਇੱਥੇ ਨਹੀਂ ਪਾਈ, ਜਿਹੜੀ ਉੱਧਰ ਪਿਘਲ ਕੇ ਜਾ ਗਈ ਸੀ ਉਹ ਚੱਕਤੀ ਕੱਲੀ ਵਾਲਿਆਂ ਨੇ। ਨਾਲੇ ਉਹਨੂੰ ਰਿਪੇਅਰ ਤਾਂ ਕਰੋ ਆ, ਤਾਂ ਹੀ ਇੱਥੇ ਏਡੀਆਂ ਏਡੀਆਂ ਉਖਲੀਆਂ ਬਣ ਗਈਆਂ ਗੀਆਂ। ਆਹ ਦੇਖ, ਜਾਂਦੇ ਹੈਗੇ, ਕਹਿੰਦੇ ਤੁਸੀਂ ਬੇਵਕੂਫ ਹੋ ਜਿਹੜੇ ਰਾਈਟ ਲਾਈਨ 'ਚ ਖੜੇ ਹੋ, ਅਸੀਂ ਕਹਿੰਦੇ ਜ਼ਿਆਦੇ ਚਲਾਕ ਚੁਸਤ ਆ। ਇਹੀ ਹੋ ਸਕਦਾ ਇਹਨਾਂ ਦਾ ਮਤਲਬ ਵੀ ਤੁਸੀਂ ਇੱਥੇ ਤੇ ਵੀਹ ਵੀਹ ਮਿੰਟ, ਘੰਟਾ ਘੰਟਾ ਖੜੇ ਰਹੋ ਲਾਈਨਾਂ 'ਚ ਲੱਗ ਕੇ, ਤੇ ਅਸੀਂ ਫਾਸਟ ਕਾਰਡ ਵਾਲੀਆਂ ਲਾਈਨਾਂ ਵੇਚਦੀ ਜਾਵਾਂਗੇ ਤੇ ਗਾਂਹ ਜਾ ਕੇ ਅਸੀਂ ਖੜਾਂਗੇ ਦੂਜੀਆਂ ਲਾਈਨਾਂ 'ਚ। ਮੌਜ ਆ ਹਰ ਇੱਕ ਬੰਦੇ ਦੀ, ਕੀ ਕਹਿ ਸਕਦੇ ਆ ਮੇਰੇ ਵੀਰੋ ਕਿਸੇ ਨੂੰ।
In six hundred meters, keep right on Highway four oh two, then take the first left.
ਜਿਹੜੇ ਬੰਦਿਆਂ ਨੇ ਮੰਨ ਲਓ ਇਧਰੋਂ ਅੰਟਾਰੀਓ ਵਾਲੀ ਸਾਈਡ ਤੋਂ ਯੂ ਐਸ ਐਂਟਰ ਹੁੰਦੇ ਆ, ਮੰਨ ਲਓ ਇਹਨਾਂ ਨੇ ਕਿਸੇ ਨੇ ਸ਼ਿਕਾਗੋ ਜਾਣਾ, ਨੇੜੇ ਨੇੜੇ ਵਾਲੇ ਬਹੁਤ ਹੁੰਦੇ ਆ ਇਹ 'ਚ ਟ੍ਰਿਪ ਵਾਲੇ। ਯਾਰ ਕੀ ਕਸੂਰ ਆ ਇਹ ਬੰਦਿਆਂ ਦਾ ਹਨਾ?
Continue on Highway four oh two.
ਦੋ ਦੋ ਘੰਟੇ, ਚਾਰ ਚਾਰ ਆਈਂ ਖੜੇ ਰਹਿਣਾ, ਜਮਾ ਸਟਾਪ ਹੋਏ ਵੇ ਟਰੱਕ ਆ। ਪਤਾ ਨਹੀਂ ਇਹਦੇ ਕੋਲ ਫਾਸਟ ਕਾਰਡ ਆ ਡੇ ਰੋਜ਼ ਕੋਲੇ, ਪਤਾ ਨਹੀਂ ਨਹੀਂ। ਹੁਣ ਇਹਨਾਂ ਬੰਦਿਆਂ ਦਾ ਦੱਸੋ ਕੋਈ ਕਸੂਰ ਹੈਗਾ?
ਐਂ ਖੜੇ ਰਹਿਣਾਗਾ ਨਾ ਬਾਹਲਾ ਕਿ ਦੋ ਘੰਟੇ ਤਾਂ ਪੱਕੇ, ਕਈ ਵਾਰੀ ਕਹਿੰਦੇ ਚਾਰ ਚਾਰ ਘੰਟੇ ਵੀ ਲੱਗ ਜਾਂਦੇ ਆ। ਮੈਂ ਕਹਿੰਦਾ ਆਪਾਂ ਤਾਂ ਨਹੀਂ ਇੱਧਰੋਂ ਐਂਟਰ ਹੋਏ, ਪਰ ਆਹ ਹਾਲਾਤ ਦੇਖ ਦੇਖ ਕੇ ਤੁਸੀਂ ਦੇਖ ਲਓ, ਦੋ ਲਾਈਨਾਂ ਜਮਾ ਉੱਥੋਂ ਦੀਆਂ ਭਰੀਆਂ ਆਉਂਦੀਆਂ, ਇੱਕ ਲਾਈਨ ਚੱਲਦੀ ਆ, ਉਹ ਵੀ ਫਾਸਟ ਗਾਰਡ ਵਾਲੀ ਆ ਇਹ ਮੇਰੇ ਹਿਸਾਬ ਨਾਲ, ਤੇ ਜਾਂ ਗੱਡੀਆਂ ਗੁੱਡੀਆਂ ਵਾਸਤੇ। ਤੇ ਇੱਥੇ ਦੱਸੋ ਬੰਦਾ ਕੀ ਕਰੂਗਾ? ਸਾਰੀ ਬੁੱਕ ਖਰਾਬ ਹੋ ਜਾਂਦੀ ਆ ਤੇ ਉਹਨਾਂ ਦਾ ਗਾਂਹ ਚਲਾਉਣਾ ਨੀ ਜਿੰਨਾ ਇੱਥੇ ਚਾਰ ਚਾਰ ਘੰਟੇ ਚੌਂਕੀ ਭਰਦਾ ਬੰਦਾ। ਹੁਣ ਇਧਰੋਂ ਮੇਰੇ ਵਾਲੀ ਸਾਈਡ ਸਹੀ ਸੀਗੀ ਚੱਲ ਅੱਜ, ਤੇ ਨਹੀਂ ਕਈ ਵਾਰੀ ਇੱਧਰ ਵੀ ਦੋ ਦੋ ਤਿੰਨ ਤਿੰਨ ਘੰਟੇ ਲੱਗ ਜਾਂਦੇ ਐਂਟਰ ਹੋਣ ਨੂੰ। ਮੈਂ ਤਾਂ ਟਾਈਮ ਹੀ ਉਹ ਜਿਹਾ ਜਾਂ ਦਿਨ ਉਹ ਜਿਹਾ ਹੁੰਦਾ ਆਪਾਂ ਨੂੰ ਆਉਣ ਵਾਲਾ। ਤੁਸੀਂ ਦੇਖੀ ਜਾਓ ਕਦੋਂ ਇੱਕ ਮਿੰਟ ਤੋਂ ਉੱਤੇ ਹੋ ਗਿਆ। ਵੀਡੀਓ ਮੈਂ ਬਾਅਦ ਚ ਸਟਾਰਟ ਕੀਤੀ ਤੇ ਹਜੇ ਵੀ ਫੁੱਲ ਭਰਿਆ ਹੋਇਆ ਕੰਮ, ਦੇਖ ਲਓ। ਇਹ ਚੀਜ਼ ਦਾ ਇਹਨਾਂ ਨੂੰ ਯਾਰ ਕੋਈ ਹੱਲ ਤਾਂ ਕਰਨਾ ਚਾਹੀਦਾ। ਬੰਦੇ ਐ ਖੜੇ ਆ ਵਿੱਚ, ਜਮਾਂ ਮਾੜੇ ਮਾੜੇ ਇੱਥੇ ਆ ਕੇ ਟਰੱਕ ਤੁਰੇ ਜਾਂਦੇ, ਜਮਾਂ ਮਾੜੇ ਮਾੜੇ। ਮੇਰੇ ਹਿਸਾਬ ਨਾਲ ਮਸਾਂ ਦੋ ਤਿੰਨ ਦੀ ਸਪੀਡ ਵਾਲੇ ਹੋਣਗੇ ਸਾਰੇ। ਦੱਸਿਓ ਜਿਹੜੇ ਬੰਦੇ ਇਧਰੋਂ ਕ੍ਰਾਸ ਕਰਦੇ ਆ ਸਾਰਨੀਆ ਬਾਰਡਰ, ਤੇ ਕਿੰਨੇ ਕੁ ਕੁੱਤੇ ਖਾਣੀ ਹੁੰਦੀ ਆ ਇੱਥੇ। ਤੇ ਕੋਈ ਜੂਨ ਹੈਗੀ ਆ ਡਰਾਈਵਰ ਦੇ, ਕੋਈ ਪੱਖ ਦੀ ਗੱਲ ਹੈਗੀ ਆ ਤਾਂ ਦੱਸ ਦਿਓ ਵੀ ਐਂ ਖੜੇ ਰਹਿਣਾ ਲਾਈਨਾਂ 'ਚ। ਮੈਂ ਨਾ ਟ੍ਰੇਲਰ ਛੱਡਣ ਆਇਆਗਾ ਤੇ ਪਤਾ ਨਹੀਂ ਕਿਹੋ ਜਿਹਾ ਰੋਡ ਆ ਇਹ ਤੋਂ ਲਾਂਘਾ ਪਤਾ ਕਿਵੇਂ ਦਿੱਤਾ ਗੱਡੀ ਵਾਲੇ ਨੂੰ ਮੈਂ ਟਰੱਕ ਰੋਕ ਕੇ। ਹੈ ਇੱਥੇ ਮਿਲਟਨ ਚ ਹੀ ਆ, ਸਾਹਮਣੇ ਜਾਣਾ ਇੱਧਰ। ਮੈਨੂੰ ਲੱਗਦਾ ਉਹ ਟਰੱਕ ਮੁੜਿਆ, ਇਹਦੇ ਮਗਰ ਜਾਣਾ।
In a half kilometers, turn right on Auburn.
ਜਮਾ ਪੂਰਾ ਪੂਰਾ ਬਾਈ ਟ੍ਰੇਲਰ ਆਉਂਦਾ ਪਿੱਛੇ, ਖੇਤਾਂ ਜਾਂ ਜਾਂ ਬਣਾਇਆ ਹੋਇਆ ਯਾਰਡ ਕਿਸੇ ਨੇ। ਮੈਂ ਕਿਹੜਿਆਂ ਦੇ ਜਾਣਾ ਯਾਰ ਇਹਨਾਂ ਚੋਂ? ਬਾਈ ਕਾਹਤੋਂ ਬੈਕ ਕਰੀ ਜਾਂਦਾ। ਗਲਤ ਤਾਂ ਨਹੀਂ ਆ ਗਿਆ? ਦਸ ਮਿੰਟ ਹੋ ਗਿਆ ਇੱਥੇ ਖੜੇ ਨੂੰ। ਹੁਣ ਛੇਤੀ ਇਹ ਕਹਿੰਦੇ ਇੱਥੇ ਨਾ ਅੰਦਰ ਤਿੰਨ ਚਾਰ ਕੰਪਨੀਆਂ ਦੇ ਟ੍ਰੇਲਰ ਖੜਦੇ ਆ, ਵੀ ਕਿਹੜੀ ਕੰਪਨੀ ਦੇ ਅੰਡਰ ਤੂੰ ਡ੍ਰੌਪ ਕਰਨਾ ਸਾਨੂੰ ਉਹ ਦੱਸ। ਹੁਣ ਮੈਂ ਦੱਸਿਆ ਹੈਗਾ ਨਾ, ਦਸ ਮਿੰਟਾਂ ਤੋਂ ਉੱਤੇ ਹੋ ਗਿਆ, ਹੁਣ ਪੁੱਛਣ ਗਏ ਵੇ ਆ। ਮੈਂ ਕਿਹਾ ਗੇਟ ਤਾਂ ਖੋਲ ਦੋ, ਮੈਂ ਅੰਦਰ ਜਾ ਵੜਾਂ ਕੰਜਰ ਦਿਓ। ਪਤਾ ਨਹੀਂ ਕੀ ਕਰੀ ਜਾਂਦੇ ਆ, ਵਾਧੂ ਦਾ ਟਾਈਮ ਖਰਾਬ ਆ। ਨਹੀਂ ਮੈਂ ਕਿਹਾ ਸੀ ਯਾਰਡ 'ਚ ਡ੍ਰੌਪ ਕਰ ਲਓ, ਮੈਂ ਆਪਦਾ ਉੱਥੇ ਮੇਰਾ ਲੋਡਡ ਖੜਾ ਸੀ ਟ੍ਰੇਲਰ ਤੇ ਮੈਂ ਹੁਣ ਨੂੰ ਚੱਕ ਕੇ ਲੰਘ ਜਾਣਾ ਸੀ। ਨਾਲ ਤਾਂ ਯਾਰਡ ਇੱਥੋਂ ਅਜੇ ਅੱਠ ਕਿਲੋਮੀਟਰ ਆ ਪਿੱਛੇ ਰਹਿ ਗਿਆ, ਦੁਬਾਰੇ ਮੈਨੂੰ ਯਾਰਡ 'ਚ ਜਾਣਾ ਪਊਗਾ। ਚਲੋ ਕੋਈ ਗੱਲ ਨਹੀਂ, ਖੇਤਾਂ 'ਚ ਜਮਾ ਇਹ ਉਹ ਜਾਂਦਾ ਹਾਈਵੇ ਚਾਰ ਸੌ ਇੱਕ। ਇੱਥੋਂ ਨਾ ਆਉਣਾ ਯਾਰਡ ਦਾ ਓਨਰ ਆਇਆ ਬਾਈ ਮੇਰੇ ਕੋਲੇ, ਉਹਨੇ ਦੱਸਿਆ ਆ ਵੀ ਉਹ ਐਂਡ ਤੇ ਆ ਪਾਰਕਿੰਗ ਆ। ਫਿਰ ਉਹ ਜਿਹਦੇ ਕੰਪਨੀ ਆ ਉਹ ਬਾਈ ਨਾਲ ਵੀ ਗੱਲ ਹੋਈ ਆ। ਓਏ ਉਹ ਕੀ ਸੀਗਾ ਓਏ?
ਹੁਣ ਕਾਹ ਤੇ ਟਾਇਰ ਚੜਾ ਲਿਆ, ਮੁੜਦੇ ਹੋਏ ਦੇਖਦਾ। ਹੌਲੀ ਹੌਲੀ ਚੱਲਦੇ ਆ, ਨਹੀਂ ਗਰਦਾ ਬਹੁਤ ਉੱਡਦਾ ਹੈਗਾ, ਐਵੇਂ ਦੂਜੇ ਟਰੱਕਾਂ ਵਾਲੇ ਗਾਲਾਂ ਦੇਣਗੇ। ਸ਼ੁਕਰ ਆ ਭਰਾਵੋ, ਉਹੀ ਅੱਧਾ ਘੰਟਾ ਲਾਤਾ। ਬਾ ਹੁਣ ਜਾਣ ਲੱਗੇ ਨਾ ਉਹ ਗੇਟ ਦਾ ਚੱਕਰ ਪਾਉਣ, ਇਧਰੋਂ ਖੋਲ ਦੇਣ ਸੌਖਾ। ਹੁਣ ਚੱਲੀਏ ਸ਼ੇਰੋ ਆਪਣੇ ਯਾਰਡ 'ਚ, ਉੱਥੋਂ ਚੱਕੀਏ ਆਪਣਾ ਟ੍ਰੇਲਰ। ਸਾਢੇ ਛੇ ਹੋ ਗਿਆ ਸ਼ਾਮ ਦੇ। ਆਰ ਪੀ ਤਿੰਨ ਸੌ ਚੌਦਾਂ ਕਹਾਂ ਹੈ ਰੇ? ਹਵਾ ਬੜੀ ਚੱਲੀ ਜਾਂਦੀ ਹੈ ਬਾਹਰ ਓਏ। ਆ ਦੇਖੋ ਸਰਜਾ ਕਿਵੇਂ ਹਿਲਦਾ। ਸਰ ਜੀ ਉਹ ਖੜਾ ਆਰ ਪੀ ਤਿੰਨ ਸੌ ਚੌਦਾਂ। ਵਾਹ, ਹੁਣ ਇਹਨੂੰ ਚੱਕ ਕੇ ਹੀ ਪੇਪਰਾਂ ਤੋਂ ਪਤਾ ਲੱਗੂ ਵੇਟ ਦਾ ਕੀ ਸੀਨ ਆ, ਫੇਰ ਡਿਸਾਈਡ ਕਰਾਂਗੇ ਗਿਆਰਾਂ ਜਾਣਾ ਜਾਂ ਸਤਾਰਾਂ। ਆਹ ਖੜਾ ਆਰ ਪੀ ਤਿੰਨ ਸੌ ਚੌਦਾਂ। ਲੈ ਮਿੱਤਰੋ, ਬਣ ਗਈ ਆ ਗੱਲ। ਮੈਨੂੰ ਲੱਗਦਾ ਵੀ ਲੋਡ ਉਹੀ ਆ ਕੋ ਕਿਹੜਾ ਉਹ ਜਿਹੜਾ ਆਪਾਂ ਅੱਗੇ ਮਿਸੀਸਾਗਾ ਚੱਕਦੇ ਹੁੰਨੇ ਆ, ਤੇ ਆਪਾਂ ਨਾ ਆ ਜੂਗਾ ਲੋਟ ਸਤਾਰਾਂ ਹਾਈਵੇ ਵਾਲਾ ਹੀ। ਨਾਲੇ ਉੱਤੇ ਸਡਬਰੀ ਰੁਕ ਜਾਂਗੇ ਜਾ ਕੇ, ਸਵੇਰ ਸ਼ਾਵਰ ਸ਼ੂਵਰ ਲੈ ਕੇ ਤੁਰਾਂਗੇ ਉੱਥੋਂ ਫੋਟੋ ਖਿੱਚ ਕੇ। ਸੀਲ ਸੀਲ ਸੀਲ। ਇਹ ਕਿਵੇਂ ਐਂ ਜਿਹੀ ਕੀਤੀ ਪਈ ਆ ਉਹ ਕਿਸੇ ਨੇ? ਐਂ ਸਹੀ ਆ। ਆਹ ਪਤਾ ਨਹੀਂ ਕਾਹਤੋਂ ਨਹੀਂ ਪਾਉਂਦੇ ਕੁੰਡੇ ਨਾ। ਨਾਲ ਤਾਂ ਜੀ ਵਧੀਆ ਲੱਗਦੀ ਆ, ਬੁੜਕਦੇ ਹੀ ਨਹੀਂ ਫਿਰਦੇ। ਪਲੇਟ ਹੈਗੀ ਆ ਟੀ ਕੇ ਬਾਰਾਂ ਸਤਾਹਠ। ਟਾਇਰਾ ਵੀ ਕੋਨਾ ਮੈਨੂੰ ਐ ਜੀ ਕਾਹਤੋਂ ਮਿਲੀ ਜਾਂਦੇ ਆ ਕੋਨੇ ਟਾਇਰਾਂ ਵਾਲੇ ਕੋਨੂ। ਆ ਯਾਰ ਮੈਨੂੰ ਕੱਲੇ ਨੂੰ ਇਹ ਚੀਜ਼ ਦੀਂਦੀ ਆ ਕਿ ਕਿਸੇ ਨੂੰ ਹੋਰ ਵੀ ਦੀਂਦੀ ਆ? ਹੁਣ ਤੁਸੀਂ ਆਪ ਸਿਆਣੇ ਹੋ, ਇਹ ਰੋਡ ਤੇ ਜਾਊਗਾ ਟਰੱਕ ਨਾ ਟ੍ਰੇਲਰ, ਉਖਲੀ 'ਚ ਵੱਜ ਕੇ ਆਹ ਡਲੇ ਬੁੜਕਣਗੇ ਤੇ ਸ਼ੀਸ਼ੇ ਭੰਨਣਗੇ। ਤੇ ਜੇ ਮਾਮੇ ਨੇ ਇਹ ਚੀਜ਼ ਦੇਖ ਲਈ ਨਾ, ਇਹਦੀ ਟਿਕਟ ਆ, ਮੈਂ ਅੱਗੇ ਵੀ ਕਹਿ ਕੇ ਥੱਕ ਗਿਆ। ਇਹ ਚੜ੍ਹਦੇ ਇੱਥੋਂ ਕਿਸੇ ਦਾ ਨਹੀਂ ਕਸੂਰ ਹੈਗਾ ਵੀ ਆਹ ਥਾਵਾਂ ਤੋਂ, ਤੇ ਪਰ ਲਾਹੁੰਦਾ ਕੋਈ ਨਹੀਂ, ਇਹ ਕਸੂਰ ਹੈਗਾ। ਆ ਦੇਖੋ ਸਾਰਾ ਭਰਿਆ ਪਿਆ ਐਡੇ ਐਡੇ ਡਲਿਆਂ ਨਾਲ।
ਤੇਰਾ ਗਰੀਸ ਪਤਾ ਨਹੀਂ ਕਿੱਥੋਂ ਲੱਗ ਗਿਆ ਟਾਇਰਾਂ ਤੇ। ਆਹ ਦੇਖੀ, ਇਹ ਇੱਥੇ ਕਿਸੇ ਨੇ ਡੋਲਿਆ ਡਾਲਿਆ ਪਿਆ, ਇੱਥੋਂ ਮਿੱਧਿਆ ਹੈਗਾ। ਆਹ ਦੇਖੋ, ਆਹ ਥਾਂ ਤੋਂ ਆਹੇ ਰੇ ਭੱਜ ਕੇ ਉਧਰ ਤੇ ਲਾ ਇੰਡੀਕੇਟਰ ਚੈੱਕ ਕਰ ਲਗੇ। ਪਰ ਅੱਗੇ ਆਪਣਾ ਮਾਈਨਸ ਦਸ ਤੇ ਲਾਇਆ ਹੋਇਆ ਹੁੰਦਾ, ਇਹ ਅੱਜ ਜ਼ੀਰੋ ਤੇ ਟੈਂਪਰੇਚਰ ਇਹਦਾ ਸੈੱਟ ਹੈਗਾ। ਇਹ ਨਹੀਂ ਸਮਝ ਲੱਗੀ। ਬ੍ਰੇਕ ਲਾਈਟ ਤੇ indicator is okay, air bag is okay, ਇੱਧਰਲੇ ਵੀ ਓਕੇ। ਟਾਇਰ ਹੈਗਾ, ਚੱਲ ਇਹਦੇ ਇਹਦੇ ਥੱਲੇ ਵੀ ਇੰਨਾ ਵੀ ਟਾਇਰ ਪਿਆ ਹੈਗਾ। ਹੁਣ ਭੱਜ ਲੈਂਦੇ ਹਾਂ। ਸਾਰਾ ਖਾਲੀ ਹੋ ਗਿਆ ਤੇ ਇੱਥੇ ਨਹੀਂ, ਉਹ ਜਿਵੇਂ ਕਹਿੰਦੇ ਨੇ ਉਹਦਾ ਤਿਲ ਸਿੱਟਣ ਨੂੰ ਥਾਂ ਨਹੀਂ ਸੀ ਹੁੰਦਾ। ਚਲੋ ਮੌਜ ਆ। ਸਕੇਲ ਖੁੱਲੀ ਆ ਕਹਿੰਦੇ, ਸਕੇਲ ਕਿੰਗ ਸਿਟੀ ਵਾਲੀ। ਹੌਲੀ ਕਰ ਲਗੇ, ਅੱਸੀ ਦਾ ਜ਼ੋਨ ਆਉਂ ਤਾਂ ਇੱਥੇ। ਹਾਂ, ਜਾਗਦੀਆਂ ਨਾ ਲਾਈਟਾਂ। ਔਰ ਅਸੀਂ ਨਹੀਂ ਜਾਣਾ, ਐਵੇਂ ਉੱਥੇ ਰਾਸ਼ ਲਾ ਕੇ ਬਹਿ ਜਾਂਦੇ ਆ ਯਾਰ ਬਿਨਾਂ ਗੱਲ ਤੋਂ, ਟਾਈਮ ਖਰਾਬ ਹੁੰਦਾ। ਚੱਲ ਚੱਲ ਟੈਂਕਰ ਵਾਲਿਆ ਤੂੰ ਵੀ ਚੱਲ, ਸਾਰੇ ਜਾਓ, ਚਲੋ ਚਲੋ ਸਾਰੇ, ਚਲੋ ਚਲੋ ਲਾਈਨ ਚ ਲੱਗ ਜਾਓ ਸਾਰੇ ਉਧਰ। ਜੱਟ ਜਾਊਗਾ ਸਿੱਧਾ। ਇਸ ਪਾਵਰ ਪਾਵਰ ਆ ਇਹ ਸਾਡੇ ਕੋਲੇ। ਮਾਮਾ ਨਾ ਜੇ ਮਗਰ ਵੀ ਖੜ ਜਾ, ਤੇਰੀ ਪਾਵਰ ਚੈੱਕ ਕਰਕੇ। ਬਾਹਰ ਰਹਿ ਗਿਆ ਤੀਹ ਕਿਲੋਮੀਟਰ ਉਨੱਤੀ। ਉਹ ਆਪਣਾ ਬੈਰੀ ਵਾਲਾ ਪੰਪ ਪੈਟਰੋਲ ਦਾ, ਉੱਥੋਂ ਤੇਲ ਤੂਲ ਭਰਾ ਕੇ ਫਿਰ ਰੁਕਾਂਗੇ ਆਪਾਂ ਬੈਰੀ ਵਾਲੇ ਔਨ ਰੂਟ ਤੇ। उसके बाद स्टॉप होगा हमारा सडबरी का। ये आज का प्लान है, इससे आगे कुछ नहीं। ਚਲੋ ਰੀਫਰ ਚ ਵੀ ਪਾ ਹੀ ਲਈਏ ਯਾਰ, ਕਿਉਂਕਿ ਮਾਈਨਸ ਤੇ ਟੈਂਪਰੇਚਰ ਲੱਗਿਆ ਹੋਇਆ। ਉਹ ਰੌਲਾ ਕੀ, ਇੱਧਰਲੀ ਨਿਊਜ਼ਲ ਖਰਾਬ ਆ, ਉਹ ਲੀਕ ਹੋਈ ਜਾਂਦੀ ਆ।
ਇਹ ਨਾ ਪਤਾ ਨਹੀਂ ਕੀ ਹਿਸਾਬ ਹੁੰਦਾ। ਹੁਣ ਇਹਦੀ ਸਕਰੀਨ ਉੱਧਰ ਆ ਗਈ ਤੇ ਇਹ ਪਹਿਲਾਂ ਉੱਧਰਲਾ ਚਲਾਉਣਾ ਪੈਂਦਾ, ਫੇਰ ਜਾ ਕੇ ਇੱਧਰਲਾ ਪੰਪ ਚੱਲਦਾ ਦੁਬਾਰੇ। ਤੇ ਰੀਵਰ ਚ ਪਾਉਣਾ ਤਾਂ ਉੱਧਰਲੀ ਨਿਊਜ਼ਲ ਉਵੇਂ ਹੀ ਰੱਖਣੀ ਪਊਗੀ, ਫੇਰ ਪਊਗਾ। ਤੇ ਹੈ ਸਿੱਧਾ ਪੰਪ ਇੱਧਰੋਂ ਆ, ਤੇ ਪਤਾ ਨਹੀਂ ਇਹ ਪੁੱਠੇ ਲੋਟ ਕਾਹਤੋਂ ਲਾਏ ਇਹਨਾਂ ਨੇ ਕੰਜਰਦਿਆਂ ਨੇ। ਪੁੱਠੇ ਕੰਮ ਕਾਹਤੋਂ ਕਰਦੇ ਓਏ? ਸ਼ਾਵਰ ਆਪਾਂ ਲੈ ਲਿਆ ਸੁਬਾਹ, ਤਾਂ ਕਰਕੇ ਬਾਅਦ ਤੇਲ ਹੀ ਭਰਾਉਣਾ ਇੱਥੋਂ ਤਾਂ ਨਿਕਲਦੇ ਆ। ਜਾਨੀ ਸੂਰਜ ਦੇਵਤਾ ਜੀ ਵੀ ਖੜੇ ਆ ਹਜੇ ਤਾਂ। ਇੰਨਾ ਖੜਕਾ ਕਾਹਦਾ ਹੋ ਗਿਆ ਓਏ ਪਿੱਛੇ? ਉਹ ਭਰਾਵਾ ਗੋਰਿਆ, ਤੂੰ ਗਾਰ ਵੀ ਸਿੱਟਦਾ, ਕੀ ਕਰਦਾ? ਇੱਥੇ ਲਾ ਦੋ, ਇੱਥੇ ਇੱਥੇ ਬਣ ਗਈ ਗੱਲ, ਬਣ ਗਈ, ਬਣ ਗਈ, ਬਣ ਗਈ। ਕਾਹਦੀ ਪਾਰਕਿੰਗ ਹੈ ਇਹ ਪਰ? ਬੱਸ ਦੀ। ਸਾਡੇ ਕੋਲੇ ਕੀ ਆ? ਟਰੱਕ। ਬਹੁਤ ਕਾਫੀ ਚੱਕਣੀ ਆ, ਆਪਾਂ ਕਿਹੜਾ ਸਲੀਪ ਪਾਉਣੀ ਆ। ਇੰਨੀ ਗੱਲ ਤਾਂ ਮੇਰੀ ਇਹ ਸਮਝਣਗੇ ਵੀ ਮੁੰਡੇ ਨੇ ਕਾਫੀ ਚੱਕਣੀ ਆ। ਹੁਣ ਯਾਰ ਕੀ ਕਰਗੇ? ਮੈਂ ਅੱਗੇ ਵੀ ਦੱਸਿਆ ਨਾ, ਯੂ ਐਸ ਏ ਤੋਂ ਆ ਕੇ ਹੁਣ ਤੇ ਚੌਥੇ ਦਿਨ ਸਾਲਾ ਐ ਹੁੰਦਾ ਟਿਮ ਹੋਰਟਨ ਕਾਹਨੂੰ ਲੰਘਣਾ। ਪਹਿਲੇ ਔਨ ਰੂਟ ਤਾਂ ਮੈਂ ਉਦੋਂ ਛੱਡਿਆ ਪਿਛਲੇ, ਮੈਂ ਹੁਣ ਆਹ ਨਹੀਂ ਜਾਣ ਦੇਣਾ। ਲਾਸਟ ਵਾਲਾ ਔਨ ਰੂਟ ਆਗਾ ਬੈਰੀ ਵਾਲਾ। ਇਸਕੋ ਕੈਸੇ ਜਾਣੇ ਦੇਤੇ ਭਈਆ? ਅੱਗੇ ਯਾਰ ਆਉਣ ਚ ਬੁੱਕ ਉੱਡ ਗਈ ਜੋ ਤੇਲ ਪਾਉਂਦਾ ਸੀ ਮੈਂ। ਚਲ ਕੋਈ ਨਹੀਂ। ਬਾਬੇ ਕੋਈ ਬੰਦਾ ਆ ਭੁੱਲ ਗਿਆ, ਬਹੁਤ ਕੰਮ ਦੀ ਚੀਜ਼ ਆ ਗਈ, ਮੇਰੇ ਕੋਲੇ ਹੈਗਾ ਵੀ ਆ। ਇਹਦੇ ਨਾਲ ਤੁਸੀਂ ਦੇਖੋ ਕਿੰਨੇ ਤਰ੍ਹਾਂ ਦੀਆਂ ਤਾਰਾਂ ਛਿੱਲ ਸਕਦੇ ਆ ਹਨਾ, ਤੇ ਜਿਹੜੇ ਜੋੜ ਲਾਉਣੇ ਹੁੰਦੇ ਆ ਘੁੱਟ ਕੇ, ਉਹ ਮਹਿੰਗਾ ਵੀ ਬਹੁਤ ਹੁੰਦਾ ਇਹ, ਜਿਹੜਾ ਚੰਗੀ ਕੁਆਲਿਟੀ ਦਾ ਨਾ। ਇਹ ਤਾਂ ਬਣ ਗਈ ਗੱਲ, ਇਹਨੂੰ ਰੱਖ ਦਈਏ ਆਪਾਂ ਟਰੱਕ 'ਚ। ਬਹੁਤ ਤਕੜਾ ਸੰਦ ਆ ਬਾਬੇ ਇਹ। ਆ ਦੇਖੋ, ਜਿੰਨੇ ਆ ਇੰਨੇ ਤਰ੍ਹਾਂ ਦੀਆਂ ਤਾਰਾਂ ਛਿੱਲ ਸਕਦੇ ਹੋ ਤੁਸੀਂ ਹਨਾ, ਕੱਟ ਸਕਦੇ ਹੋ। ਆਹ ਮੋਹਰੀਆਂ ਵਿੱਚ ਦੀ ਜਿਹੜੀਆਂ ਆਹ ਸਿੱਧੀਆਂ ਹੋ ਗਈਆਂ, ਇੱਥੋਂ ਨੂੰ ਪ੍ਰੈਸ ਕਰ ਸਕਦੇ ਹੋ। ਇੱਥੇ ਡੀ ਫੋਰਟੀ ਮਾਰ ਦਾਂਗੇ। ਕਿਉਂ ਇੱਥੇ ਰੱਖਿਆ ਪਿਆ ਇਹ ਕੋਈ ਭੁੱਲ ਗਿਆ, ਇੱਥੇ ਕੰਮ ਕੁੰਮ ਕਰਦਾ ਹੋਊ। ਬੱਕ ਸਟਾਰ ਤੇ ਤਾਂ ਨਹੀਂ ਜਾਣਾ, ਬੱਕ ਸਟਾਰ ਤੇ ਕਿਸੇ ਨੇ। ਇਹ ਇਹਦਾ ਡਰਾਈਵ ਥਰੂ ਆ ਸਟਾਰਬਕ ਦਾ। ਤੇ ਆਪਾਂ ਲਾਤਾ ਇੱਧਰ ਆਰਵੀ ਦੇ ਨਾਲ।
ਵੇ ਤੂੰ ਭੇਤੀ ਸਾਰਿਆਂ ਰਾਹਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ, ਤੈਨੂੰ ਗੁੱਤ ਵਿੱਚ ਗੁੰਦਲਾਂ। ਓਏ, ਇਹਦਾ ਕੁੜੀਆਂ ਵਾਲਾ ਗੀਤ ਆ। ਇੱਥੇ ਕੀ ਕੁਛ ਆ? ਟਿਮ ਹੋਰਟਨ, ਸਟਾਰਬਕ ਆ, ਇਹ W C I C bank the A T M ਆ। ਇੱਧਰ ਡਰਾਈਵ ਥਰੂ ਆ, ਜਾਣਾ ਕਿਸੇ ਨੇ? ਕੋਈ ਕੋਲ ਕੰਮ ਹੈ ਨਹੀਂ, ਇਹਨਾਂ ਕੋਲੇ ਬੰਦੇ ਹੈ ਨਹੀਂ, ਇਹਨਾਂ ਨੂੰ ਆਵਦੇ ਭਾਲੂਆਂ ਦੇ ਕੱਪੜੇ ਪਾਉਣੇ ਪੈ ਗਏ ਆ ਅੱਜ। ਆ ਜਾਓ ਸੋਹਣਿਓ ਸੱਜਣੋ ਮਿੱਤਰੋ, ਕੌਫੀ ਪਿਆ ਦੇਗੇ ਤੁਹਾਨੂੰ। ਈ ਆਰ ਬੀ ਵਾਲਾ ਤਾਂ ਜਮਾਂ ਹੀ ਧੱਕਾ ਕਰਕੇ ਕੀਤਾ ਤਾਂ ਮੈਂ ਵੀ ਆ, ਇਹ ਤਾਂ ਬਾਈ ਇੱਥੇ ਲਾ ਗਿਆ। ਆਹ ਭਰਾ ਮਿੱਡ ਕੈਨੇਡਾ ਵਾਲਾ ਮੈਨੂੰ ਲੱਗਦਾ ਉਹਦੇ ਵਾਲਾ, ਜਿਹਦਾ ਆਪਾਂ ਟਰੱਕ ਨਹੀਂ ਅਨਲੌਕ ਕੀਤਾ ਸੀਗਾ ਸਡਬਰੀ। ਮਿਲਦੇ ਆ ਜੇ ਉਹੀ ਬਾਈ ਹੋਇਆ ਤਾਂ। ਕਿਉਂ ਝੂਲਦੇ ਆ ਫਲੈਗ ਕੈਨੇਡਾ ਦੇ। ਯਾਰ, ਮੈਨੂੰ ਇੱਕ ਰਾਏ ਦਿਓ, ਮੈਂ ਮੁੱਦੇ ਤੇ ਗੱਲ ਕਰਨੀ ਆ। ਉਹ ਮੁੱਦਾ ਥੋੜਾ ਜਿਹਾ ਡੇਂਜਰ ਆ ਵੀ ਕਈਆਂ ਨੂੰ ਮਿਰਚਾਂ ਵੀ ਲੱਗਣੀਆਂ ਉਹ ਚੀਜ਼ ਦੀਆਂ, ਵੀ ਕਰ ਦਾਂਗੇ ਨਾ ਵੀ ਜੋ ਮੈਨੂੰ ਕੈਨੇਡਾ 'ਚ ਦਿਸ ਰਿਹਾ ਹੈਗਾ, ਲੋਕ ਇੱਥੇ ਆ ਕੇ ਕਰ ਰਹੇ ਹੈਗੇ, ਲੋਕ ਨਹੀਂ ਮੁੰਡੇ ਕੁੜੀਆਂ ਵੀ। ਹੁਣ ਮੈਂ ਬਾਅਦ 'ਚ ਛੇੜੂ, ਤੁਸੀਂ ਦੱਸੋ ਕਰਾਂ ਕਿ ਨਾ? ਮਿੱਡ ਕੈਨੇਡਾ ਵਾਲਿਆ, ਕਿੱਥੇ ਆ ਤੂੰ? ਇਹ ਪੱਕੀ ਆਦਤ ਬਣਾ ਲਓ ਪੈਨ ਵਾਲੀ, ਦੇਖ ਲਓਗੇ ਤਾਂ ਚੰਗੇ ਰਹੋਗੇ, ਤੇ ਨਹੀਂ ਕਿਸੇ ਨੇ ਕਾਂਡ ਕਰਕੇ ਉਹ ਗਿਆ ਉਹ ਗਿਆ ਹੋ ਜਾਣੀ ਆ। ਦੇਖੀਏ ਵੀਰ ਹੈਗਾ ਮਿੱਡ ਕੈਨੇਡਾ ਵਾਲਾ। ਭਾਈ ਸੁੱਤਾ ਪਿਆ ਇੱਥੇ, ਮਾ ਲੋਡ ਹੈ ਨਹੀਂ ਬਾਈ ਕੋਲੇ ਨਾ। ਮੈਂ ਵੀ ਆਖਿਆ ਜੇ ਅੰਦਰ ਅੰਦਰ ਗਿਆ ਹੁੰਦਾ ਤਾਂ ਮੈਨੂੰ ਦੇਸ ਹੀ ਜਾਣਾ ਸੀਗਾ। ਸੂਰਜ ਹੀ ਬੜਾ ਪੈਣ ਲੱਗ ਗਿਆ ਤੇ ਫਿਰ ਮੈਂ ਕਿਹਾ ਚਸ਼ਮੇ ਕਿਉਂ ਨਾ ਲਾਏ ਜਾਣ। ਇੱਥੇ ਤਾਂ ਟ੍ਰੇਲਰਾਂ ਦਾ ਹਨੇਰਾ ਗਾ। ਤੈਨੂੰ ਜਾਣਦੇ ਨੀ ਲੋਕੀ, ਇਹ ਪਛਾਣਦੇ ਨੇ ਲੋਕੀ, ਤੂੰ ਕਰਦਾ ਏ ਕਿਹੜੇ ਕਾਰਨਾਮੇ, ਤੇ ਤੈਨੂੰ ਜਾਣਦੇ ਨੇ ਲੋਕੀ, ਪਹਿਚਾਣਦੇ ਨੇ ਲੋਕੀ।
Continue on the Transit Road.
ਸਿੱਧੀ ਡਾਊਨ ਹਿੱਲ ਉੱਤਰ ਕੇ ਜਾਵਾਂਗੇ ਸੱਜਣਾ, Winnipeg ਦਾ ਐਡਰੈਸ ਪਾਇਆ, ਦੋ ਹਜ਼ਾਰ ਤੇਰਾਂ ਕਿਲੋਮੀਟਰ ਆ। ਪਰਸੋਂ ਮਾਰਨਿੰਗ ਨੂੰ ਆਪਾਂ ਪਹੁੰਚ ਜਾਣਾਗਾ। ਇੰਨਾ ਕੁ ਸਮਾਧਾਨ ਸੀਗਾ। ਅੱਗੇ ਬਾਏ, ਟਾਟਾ। ਭਾਈ ਮਿੱਤਰੋ, ਇੱਕ ਵੱਜ ਗਿਆ ਰਾਤ ਦਾ। ਦਾ ਸ਼ੀਸ਼ਾ ਗੰਦਾ ਥੋੜਾ ਜਿਹਾ ਦੇਖੋ ਮੱਛਰ ਨਾਲ। ਤੇ ਆਪਾਂ ਪਹੁੰਚ ਗਏ ਆ ਬਲਾਈਂਡ ਰਿਵਰ, ਇੱਥੇ ਹੈਗਾ A N W ਤੇ। ਤੇ ਇੱਕ ਵੱਜ ਗਿਆ ਤੇ ਨੀਂਦ ਵੀ ਆਈ ਜਾਂਦੀ ਐ ਐਵੇਂ ਕਹਦਾ ਪੂਰੀ। ਤੇ ਹੁਣ ਰੋਟੀ ਰਾਟੀ ਖਾ ਕੇ ਲੈ- ਆਪਾਂ ਲੈਂਦੇ ਆ ਗੁੱਡ ਸਲੀਪ। ਤੇ ਤੁਸੀਂ ਕਰੋ ਸਪੋਰਟ ਸਾਰੇ ਜਣੇ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਤੇ, ਤੇ ਲਾਈਕ ਤੇ ਸ਼ੇਅਰ ਵਾਲੇ ਬਟਨ ਕਰ ਦਿਓ। ਠੀਕ ਹੈ ਜੀ, ਮਿਲਦੇ ਆ।